ਸਤਿ ਸ਼੍ਰੀ ਅਕਾਲ ਜੀ। ਜੇਕਰ ਤੁਸੀਂ ਵੀ Sri Kartarpur Sahib ਪਾਕਿਸਤਾਨ ਯਾਤਰਾ 'ਤੇ ਜਾਣ ਲਈ ਸੋਚ ਰਹੇ ਹੋ ਜਾਂ ਤੁਹਾਡੇ ਮਨ ਵਿੱਚ ਕੋਈ ਭੁਲੇਖਾ ਹੈ, ਤਾਂ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ, ਤੁਹਾਡੇ ਸਾਰੇ ਵਹਿਮ ਦੂਰ ਹੋ ਜਾਣਗੇ। ਕੀ ਤੁਹਾਨੂੰ ਪਤਾ ਹੈ, ਕਰਤਾਰਪੁਰ ਕੋਰੀਡੋਰ ਬਣਾਉਣ ਦੀ ਸੋਚ ਵਿਭੀਸ਼ਣ ਸਿੰਘ ਗੁਰਾਇਆ ਦੀ ਸੀ ਅਤੇ ਉਸ ਤੋਂ ਮਗਰੋਂ ਭਾਰਤ ਦੇ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਤੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਨੇ ਉੱਨੀ ਸੌ ਨੜਿਨਵੇਂ ਵਿੱਚ ਕਰਤਾਰਪੁਰ ਕੋਰੀਡੋਰ ਬਣਾਉਣ ਦੀ ਮੰਗ ਕੀਤੀ ਸੀ, ਤਾਂ ਜੋ ਸ਼ਰਧਾਲੂ ਉਸ ਅਸਥਾਨ ਦੇ ਦਰਸ਼ਨ ਕਰ ਸਕਣ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਦੇ ਆਖਰੀ ਅਠਾਰਾਂ ਸਾਲ ਬਿਤਾਏ ਸਨ। ਇਸ ਵੀਡੀਓ ਵਿੱਚ ਤੁਹਾਨੂੰ ਬਹੁਤ ਜ਼ਰੂਰੀ ਗੱਲਾਂ ਦੱਸੂਗਾ ਜੋ ਕਿਸੇ ਨੇ ਨਾ ਦੱਸੀਆਂ ਹੋਣ। ਯਾਤਰਾ ਦੀ ਸ਼ੁਰੂਆਤ ਡੇਰਾ ਬਾਬਾ ਨਾਨਕ ਤੋਂ ਸ਼ੁਰੂ ਹੁੰਦੀ ਹੈ, ਜੋ ਕਿ ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਵਿੱਚ ਸਥਿਤ ਹੈ। ਇਹ ਭਾਰਤ ਪਾਕਿਸਤਾਨ ਸਰਹੱਦ ਤੋਂ ਕਰੀਬ ਇੱਕ ਕਿਲੋਮੀਟਰ ਦੂਰੀ 'ਤੇ ਹੈ ਅਤੇ ਰਾਵੀ ਨਦੀ ਦੇ ਪੂਰਬੀ ਕੰਢੇ 'ਤੇ ਵਸਿਆ ਹੋਇਆ ਹੈ। ਡੇਰਾ ਬਾਬਾ ਨਾਨਕ ਗੁਰੂ ਨਾਨਕ ਦੇਵ ਜੀ ਦਸੰਬਰ ਪੰਦਰਾਂ ਸੌ ਪੰਦਰਾਂ ਈਸਵੀ ਵਿੱਚ ਆਪਣੀ ਪਹਿਲੀ ਉਦਾਸੀ ਤੋਂ ਬਾਅਦ ਆਪਣੇ ਪਰਿਵਾਰਕ ਮੈਂਬਰਾਂ ਨੂੰ ਮਿਲਣ ਲਈ ਡੇਰਾ ਬਾਬਾ ਨਾਨਕ ਆਏ ਸਨ। ਗੁਰੂ ਨਾਨਕ ਦੇਵ ਜੀ ਦੇ ਪੜਪੋਤੇ ਧਰਮਚੰਦ ਨੇ ਰਾਵੀ ਦੇ ਸਾਹਮਣੇ ਇੱਕ ਨਗਰ ਵਸਾਇਆ ਸੀ ਅਤੇ ਗੁਰੂ ਜੀ ਦੀ ਸਮਾਧ ਵੀ ਬਣਵਾਈ ਸੀ ਅਤੇ ਇਸ ਦਾ ਨਾਮ ਡੇਰਾ ਬਾਬਾ ਨਾਨਕ ਰੱਖਿਆ ਸੀ। ਗੁਰੂ ਨਾਨਕ ਦੇਵ ਜੀ ਦੇ ਪੈਰੋਕਾਰ ਉਹਨਾਂ ਨੂੰ ਨਾਨਕ, ਨਾਨਕ ਦੇਵ ਜੀ, ਬਾਬਾ ਨਾਨਕ ਅਤੇ ਨਾਨਕ ਜੀ ਦੇ ਨਾਵਾਂ ਨਾਲ ਸੰਬੋਧਨ ਕਰਦੇ ਸਨ। ਡੇਰਾ ਬਾਬਾ ਨਾਨਕ ਸਿੱਖਾਂ ਦੇ ਸਭ ਤੋਂ ਪਵਿੱਤਰ ਸਥਾਨਾਂ ਵਿੱਚੋਂ ਇੱਕ ਰਾਵੀ ਦਰਿਆ ਦੇ ਕੰਢੇ ਸਥਿਤ ਹੈ। ਡੇਰਾ ਬਾਬਾ ਨਾਨਕ ਵਿਖੇ ਤਿੰਨ ਪ੍ਰਸਿੱਧ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ, ਸ੍ਰੀ ਚੋਲਾ ਸਾਹਿਬ ਅਤੇ ਟਾਹਲੀ ਸਾਹਿਬ ਹੈ। ਇਸ਼ਨਾਨ ਕਰਨ ਤੋਂ ਬਾਅਦ ਅਸੀਂ ਦਰਬਾਰ ਸਾਹਿਬ ਮੱਥਾ ਟੇਕਿਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕੀਤੇ ਅਤੇ ਲੰਗਰ ਛਕਿਆ। ਇੱਥੇ ਤੁਹਾਨੂੰ ਰਾਤ ਨੂੰ ਠਹਿਰਨ ਲਈ ਕਮਰੇ ਵੀ ਮਿਲ ਜਾਣਗੇ। ਇੱਥੇ ਇੱਕ ਬਹੁਤ ਪੁਰਾਣਾ ਖੂਹ ਹੈ ਜਿਸ ਨੂੰ ਸਰਜੀ ਸਾਹਿਬ ਕਿਹਾ ਜਾਂਦਾ ਹੈ। ਇਹ ਖੂਹ ਉਸ ਸਮੇਂ ਅਜੀਤੇ ਰੰਧਾਵੇ ਨੇ ਆਪਣੀ ਖੇਤੀ ਨੂੰ ਸਿੰਜਣ ਵਾਸਤੇ ਬਣਾਇਆ ਸੀ, ਜੋ ਅੱਜ ਕੱਲ੍ਹ ਬਾਉਲੀ ਸਾਹਿਬ ਦੇ ਰੂਪ ਵਿੱਚ ਮੌਜੂਦ ਹੈ। ਇਹ ਖੂਹ ਦੇ ਲਾਗੇ ਬੈਠ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਸਿਮਰਨ ਕਰਦੇ ਸਨ ਅਤੇ ਆਈਆਂ ਸੰਗਤਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਸਨ। ਅਜੀਤੇ ਰੰਧਾਵੇ ਦੇ ਨਾਲ ਗੋਸ਼ਟੀ ਵੀ ਇਸੇ ਖੂਹ 'ਤੇ ਹੋਈ ਸੀ। ਸਤਿਗੁਰਾਂ ਦੀ ਬਖਸ਼ਿਸ਼ ਸਦਕਾ ਇਹ ਖੂਹ ਸਰਜੀ ਸਾਹਿਬ ਦੇ ਨਾਮ ਨਾਲ ਪ੍ਰਸਿੱਧ ਹੋਇਆ। ਬਾਕੀ ਇਤਿਹਾਸ ਤੁਸੀਂ ਵੀਡੀਓ ਰੋਕ ਕੇ ਪੜ੍ਹ ਸਕਦੇ ਹੋ ਜੀ। ਡੇਰਾ ਬਾਬਾ ਨਾਨਕ ਮੱਥਾ ਟੇਕਣ ਤੋਂ ਬਾਅਦ ਅਸੀਂ ਕਰਤਾਰਪੁਰ ਕੋਰੀਡੋਰ ਵੱਲ ਨੂੰ ਚੱਲ ਪਏ, ਜੋ ਕਿ ਇੱਕ ਕਿਲੋਮੀਟਰ ਹੈ। ਐਂਟਰੀ ਹੋਣ ਤੋਂ ਪਹਿਲਾਂ ਇੱਕ ਚੈੱਕ ਪੋਸਟ ਆਉਂਦੀ ਹੈ, ਜਿੱਥੇ ਸਾਰੇ ਕਾਗਜ਼ਾਂ ਦੀ ਚੈਕਿੰਗ ਹੁੰਦੀ ਹੈ, ਜੋ ਅਸੀਂ ਪੰਦਰਾਂ ਦਿਨ ਪਹਿਲਾਂ ਰਜਿਸਟ੍ਰੇਸ਼ਨ ਕਰਵਾਈ ਸੀ, ਜਿਵੇਂ E T A, passport, corona negative report ਅਤੇ ਪਾਰਕਿੰਗ ਫੀਸ ਜਮ੍ਹਾਂ ਕਰਵਾਉਣ ਤੋਂ ਬਾਅਦ ਅਸੀਂ ਆਪਣੀ ਬਾਈਕ ਪਾਰਕਿੰਗ ਵਿੱਚ ਲਗਾ ਦਿੱਤੀ। ਹੁਣ ਆਪਾਂ ਜਾਣਾ ਹੈ ਉਹ ਸਾਹਮਣੇ ਕੋਰੀਡੋਰ ਵਿੱਚ, ਜਿਸ ਦੀ ਬਿਲਡਿੰਗ ਸਿਡਨੀ ਓਪੇਰਾ ਹਾਊਸ ਵਰਗੀ ਬਣੀ ਹੋਈ ਹੈ।
ਆਥ ਦੇ ਤੂੰ ਰਾਖੈ।
Sri Kartarpur Sahib Pakistan ਆਪਣੀ ਸ਼ਰਧਾ ਮੁਤਾਬਕ ਰੁਮਾਲਾ ਸਾਹਿਬ, ਪ੍ਰਸ਼ਾਦ ਜਾਂ ਰਸਦ ਲੈ ਕੇ ਜਾਣਾ ਚਾਹੁੰਦੇ ਹੋ ਤਾਂ ਤੁਹਾਨੂੰ ਕੋਰੀਡੋਰ 'ਤੇ ਹੀ ਮਿਲ ਜਾਵੇਗੀ। ਤੁਸੀਂ ਆਪਣੇ ਨਾਲ ਲੈ ਕੇ ਜਾ ਸਕਦੇ ਹੋ, ਕਿਉਂਕਿ ਅਸੀਂ ਖੁਦ ਲੈ ਕੇ ਗਏ ਸੀ। ਇੱਥੇ ਤੁਹਾਨੂੰ ਪੋਲੀਓ ਦੀਆਂ ਬੂੰਦਾਂ ਵੀ ਪਿਲਾਈਆਂ ਜਾਂਦੀਆਂ ਹਨ। ਇਸ ਤੋਂ ਬਾਅਦ ਇੰਡੀਅਨ ਇਮੀਗ੍ਰੇਸ਼ਨ ਆਪਣੇ ਸਾਰੇ ਡਾਕੂਮੈਂਟ ਵਗੈਰਾ ਚੈੱਕ ਕਰਦੇ ਹਨ, ਜਿਵੇਂ E T A, passport, corona negative report. ਇੱਥੇ ਬਹੁਤ ਹੀ ਬਰੀਕੀ ਦੇ ਨਾਲ ਚੈਕਿੰਗ ਹੁੰਦੀ ਹੈ। ਸੋ ਇੱਥੇ ਕੁਝ ਗੱਲਾਂ ਦਾ ਖਿਆਲ ਰੱਖਣਾ ਜ਼ਰੂਰੀ ਹੈ, ਜਿਵੇਂ ਆਪਣੇ ਕੋਲ ਭਾਰ ਕਿੰਨਾ ਚਾਹੀਦਾ ਹੈ, ਕੈਸ਼ ਕਿੰਨਾ ਚਾਹੀਦਾ ਹੈ। ਸੱਤ ਕਿਲੋ ਤੋਂ ਵੱਧ ਭਾਰ ਨਹੀਂ ਹੋਣਾ ਚਾਹੀਦਾ। ਆਪਣੇ ਕੋਲ ਗਿਆਰਾਂ ਹਜ਼ਾਰ ਤੋਂ ਵੱਧ ਕੈਸ਼ ਨਹੀਂ ਹੋਣਾ ਚਾਹੀਦਾ। ਆਪਣੇ ਕੋਲ ਕਿਸੇ ਵੀ ਕਿਸਮ ਦੀ ਚਿੱਪ ਜਾਂ ਪੈਨ ਡਰਾਈਵ ਨਹੀਂ ਹੋਣੀ ਚਾਹੀਦੀ। ਕਿਹੜੀਆਂ ਚੀਜ਼ਾਂ ਲੈ ਕੇ ਜਾ ਸਕਦੇ ਹੋ, ਜਿਵੇਂ mobile, power bank, Indian cash, ਤੁਹਾਡੇ I D proof, bag ਅਤੇ ਕੱਪੜੇ।
ਅਵਰ ਨਾ ਕੋ ਦੂਜਾ ਸੂਝੈ, ਸਾਚੇ ਅਲਖ ਅਪੇਵਾ।
ਸਾਡੇ ਜਤਿੰਦਰ ਭਾਜੀ ਦੀ ਇਮੀਗ੍ਰੇਸ਼ਨ ਹੋਣ ਤੋਂ ਬਾਅਦ ਇਹ ਨੱਚਣ ਲੱਗ ਪਏ। ਇਹ ਚੀਜ਼ਾਂ ਇੰਡੀਆ ਵਿੱਚ ਬੈਨ ਹੈ, ਤੁਸੀਂ ਕੋਈ ਵੀ ਗਲਤੀ ਨਹੀਂ ਕਰਨੀ।
ਹਾਥ ਦੇ
ਡਾਕੂਮੈਂਟ ਚੈੱਕ ਹੋਣ ਤੋਂ ਬਾਅਦ ਆਪਾਂ ਨੂੰ ਬੱਗੀਆਂ ਵਿੱਚ ਬਿਠਾ ਕੇ ਲੈ ਕੇ ਜਾਇਆ ਜਾਂਦਾ ਜ਼ੀਰੋ ਲਾਈਨ ਤੱਕ, ਯਾਨੀ ਕਿ ਬਾਰਡਰ 'ਤੇ ਲਿਜਾਇਆ ਜਾਂਦਾ, ਜਿੱਥੇ ਆਪਾਂ ਪਾਕਿਸਤਾਨ ਵਿੱਚ ਐਂਟਰੀ ਕਰਨੀ ਹੈ। ਇੱਕ ਚੀਜ਼ ਦਾ ਮੈਂ ਤੁਹਾਨੂੰ ਕਲੀਅਰ ਕਰ ਦੇਵਾਂ, ਬੁਕਿੰਗ ਸਮੇਂ ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ ਅਤੇ ਕਿਹੜੀਆਂ-ਕਿਹੜੀਆਂ ਗਲਤੀਆਂ ਹੋ ਜਾਂਦੀਆਂ ਅਤੇ ਡਾਕੂਮੈਂਟ ਕਿਹੜੇ-ਕਿਹੜੇ ਚਾਹੀਦੇ ਹਨ, ਇਹ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਵੀਡੀਓ ਦੇ ਐਂਡ ਵਿੱਚ ਦੱਸੂੰਗਾ।
ਹੋਣੀ। ਅੱਛਾ, ਇਹ ਰਹਿ ਗਿਆ India, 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 Pakistan, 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 entry Pakistan. ਭਾਜੀ ਚੱਲ ਗਏ ਪਾਕਿਸਤਾਨ।
ਪਾਕਿਸਤਾਨ ਬਾਰਡਰ ਪਾਰ ਕਰਨ ਤੋਂ ਬਾਅਦ ਬੱਸ ਆਪਾਂ ਨੂੰ ਪਾਕਿਸਤਾਨ ਇਮੀਗ੍ਰੇਸ਼ਨ ਆਫਿਸ ਤੱਕ ਲੈ ਕੇ ਜਾਂਦੀ ਹੈ, ਜਿੱਥੇ ਡਾਕੂਮੈਂਟ ਵਗੈਰਾ ਚੈੱਕ ਹੋਣਗੇ ਅਤੇ ਫੀਸ ਵੀਹ ਡਾਲਰ ਜਮ੍ਹਾਂ ਹੋਣੀ ਹੈ। ਅਤੇ ਮੈਨੂੰ ਇੱਕ ਚੀਜ਼ ਨੇ ਬਹੁਤ ਪ੍ਰਭਾਵਿਤ ਕੀਤਾ, ਜਿਵੇਂ ਹੀ ਅਸੀਂ ਪਾਕਿਸਤਾਨ ਵਾਲੀ ਸਾਈਡ ਐਂਟਰੀ ਕੀਤੀ, ਜਿਹੜਾ ਵੀ ਇਨਸਾਨ ਮਿਲਿਆ ਉਸਨੇ ਹੱਸ ਕੇ ਬੁਲਾਇਆ, ਪੂਰਾ ਆਦਰ ਮਾਣ ਸਨਮਾਨ ਦਿੱਤਾ। ਹੋਰਾਂ ਲੋਕਾਂ ਵਾਂਗ ਮੇਰੇ ਮਨ ਵਿੱਚ ਵੀ ਵਹਿਮ ਸੀ, ਪਤਾ ਨਹੀਂ ਲੋਕ ਕਿੱਦਾਂ ਦੇ ਹੋਣਗੇ, ਕਿੱਦਾਂ ਦਾ ਆਪਣੇ ਨਾਲ ਸਲੂਕ ਕਰਨਗੇ, ਪਰ ਇਹ ਮੇਰੇ ਮਨ ਦਾ ਵਹਿਮ ਸੀ। ਹੁਣ ਆਪਾਂ ਪਹੁੰਚ ਚੁੱਕੇ ਹਾਂ ਨੈਸ਼ਨਲ ਬੈਂਕ ਆਫ ਪਾਕਿਸਤਾਨ, ਜਿੱਥੇ ਆਪਾਂ ਪਹਿਲਾਂ ਕਰੰਸੀ ਚੇਂਜ ਕਰਵਾਵਾਂਗੇ ਅਤੇ ਵੀਹ ਡਾਲਰ ਦੀ ਇੱਕ ਸਲਿੱਪ ਮਿਲੂਗੀ, ਜੋ ਕਿ ਪਾਕਿਸਤਾਨੀ ਇਮੀਗ੍ਰੇਸ਼ਨ ਕੋਲ ਜਮ੍ਹਾਂ ਕਰਵਾਉਣੀ ਹੁੰਦੀ ਹੈ। ਇੱਕ ਗੱਲ ਦਾ ਧਿਆਨ ਰੱਖਿਓ, ਵੀਹ ਡਾਲਰ ਇੰਡੀਆ ਤੋਂ ਹੀ ਆਪਣੇ ਨਾਲ ਲੈ ਕੇ ਆਇਓ, ਕਿਉਂਕਿ ਇੱਥੇ ਥੋੜ੍ਹੇ ਜਿਹੇ ਮਹਿੰਗੇ ਮਿਲਦੇ ਆ। ਇਸ ਤੋਂ ਬਿਨਾਂ ਕੁਝ ਖਰੀਦਣ ਲਈ ਤੁਹਾਨੂੰ ਜਿੰਨੀ ਪਾਕਿਸਤਾਨੀ ਕਰੰਸੀ ਦੀ ਲੋੜ ਹੈ, ਉਹ ਚੇਂਜ ਕਰਵਾ ਕੇ ਰੱਖ ਲਓ। ਪਾਕਿਸਤਾਨੀ ਇਮੀਗ੍ਰੇਸ਼ਨ ਹੋਣ ਤੋਂ ਬਾਅਦ ਆਪਾਂ ਨੂੰ ਫਿਰ ਇੱਕ ਬੱਸ ਵਿੱਚ ਬਿਠਾ ਕੇ ਉਸ ਪਵਿੱਤਰ ਸਥਾਨ ਵੱਲ ਲਿਜਾਇਆ ਜਾਂਦਾ ਹੈ, ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣਾ ਅੰਤਿਮ ਸਮਾਂ ਗੁਜ਼ਾਰਿਆ ਸੀ। ਬਹੁਤ ਵਧੀਆ ਮਾਹੌਲ ਸੀ। ਸਾਰੀ ਸੰਗਤ ਜੈਕਾਰੇ ਲਾਉਂਦੀ ਹੋਈ ਉਸ ਪਵਿੱਤਰ ਸਥਾਨ ਵੱਲ ਵੱਧ ਰਹੀ ਸੀ। ਬੱਸ ਵਿੱਚ ਬੈਠ ਕੇ ਚਾਰੇ ਪਾਸੇ ਨਜ਼ਰ ਮਾਰੀ ਤਾਂ ਆਸੇ-ਪਾਸੇ ਖੁੱਲ੍ਹੇ ਖੁੱਲ੍ਹੇ ਖੇਤ ਨਜ਼ਰ ਆ ਰਿਹਾ ਸੀ।
ਇੱਕ ਗੱਲ ਦਾ ਧਿਆਨ ਰੱਖਿਓ, ਗੁਰਦੁਆਰਾ Sri Kartarpur Sahib ਪਾਕਿਸਤਾਨ ਤੁਸੀਂ ਸਵੇਰੇ ਜਾ ਕੇ ਉਸੇ ਦਿਨ ਹੀ ਸ਼ਾਮ ਨੂੰ ਚਾਰ ਵਜੇ ਵਾਪਸ ਆਉਣਾ ਹੈ। ਸੰਗਤਾਂ ਨੂੰ ਕੇਵਲ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਜੀ ਦੇ ਦਰਸ਼ਨ ਕਰਨ ਦੀ ਆਗਿਆ ਹੋਵੇਗੀ, ਕਿਸੇ ਹੋਰ ਜਗ੍ਹਾ ਦੀ ਨਹੀਂ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ। ਜਦੋਂ ਤੁਸੀਂ ਗੁਰੂ ਘਰ ਦੇ ਦਰਸ਼ਨ ਕਰਕੇ ਵਾਪਸ ਆਓਗੇ ਤਾਂ ਤੁਹਾਡੇ ਕੋਲ ਪਾਕਿਸਤਾਨੀ ਕਰੰਸੀ ਬਚੂਗੀ, ਉਹ ਇੱਥੇ ਹੀ ਵਾਪਸ ਕਰਨੀ ਹੋਵੇਗੀ। ਜੇਕਰ ਪਾਕਿਸਤਾਨੀ ਕਰੰਸੀ ਗਲਤੀ ਦੇ ਨਾਲ ਤੁਹਾਡੇ ਕੋਲ ਰਹਿ ਜਾਂਦੀ ਹੈ, ਚੈਕਿੰਗ ਦੇ ਦੌਰਾਨ ਤੁਹਾਡੇ 'ਤੇ ਕੇਸ ਦਰਜ ਹੋਵੇਗਾ, ਕਿਉਂਕਿ ਪਾਕਿਸਤਾਨੀ ਕਰੰਸੀ ਇੰਡੀਆ ਵਿੱਚ ਬੈਨ ਹੈ। ਸੋ ਜਦੋਂ ਵੀ ਤੁਸੀਂ ਵਾਪਸ ਆਉਣਾ ਹੈ, ਆਪਣੇ ਬੈਗ ਵਗੈਰਾ ਚੰਗੀ ਤਰ੍ਹਾਂ ਚੈੱਕ ਕਰਕੇ ਆਓ ਜੀ। ਜੇਕਰ ਤੁਸੀਂ ਅੰਮ੍ਰਿਤਸਰ ਤੋਂ ਡੇਰਾ ਬਾਬਾ ਨਾਨਕ ਜਾਣਾ ਹੈ ਤਾਂ ਪਹਿਲੀ ਬੱਸ ਸਵੇਰੇ ਛੇ ਵਜੇ ਅੰਮ੍ਰਿਤਸਰ ਬੱਸ ਅੱਡੇ ਤੋਂ ਅਠਾਰਾਂ ਨੰਬਰ ਕਾਊਂਟਰ ਤੋਂ ਚੱਲਦੀ ਹੈ। ਕਰਤਾਰਪੁਰ ਕੋਰੀਡੋਰ ਪਹੁੰਚ ਕੇ ਇੰਡੀਆ ਵਾਲੇ ਪਾਸੇ ਅਤੇ ਪਾਕਿਸਤਾਨ ਵਾਲੇ ਪਾਸੇ ਤੁਹਾਡੀ ਜਿੰਨੀ ਜਲਦੀ ਇਮੀਗ੍ਰੇਸ਼ਨ ਹੋ ਜਾਵੇ ਉਨਾ ਹੀ ਵਧੀਆ ਹੈ, ਕਿਉਂਕਿ ਸ਼ਾਮ ਨੂੰ ਚਾਰ ਵਜੇ ਤੋਂ ਪਹਿਲਾਂ ਵਾਪਸ ਆਉਣਾ ਹੁੰਦਾ ਹੈ। ਗੁਰਦੁਆਰਾ ਕਰਤਾਰਪੁਰ ਸਾਹਿਬ ਰਾਵੀ ਦਰਿਆ ਦੇ ਪੱਛਮੀ ਕੰਢੇ 'ਤੇ ਪਿੰਡ ਕੋਠੇ ਦੇ ਕੋਲ ਸਥਿਤ ਹੈ। ਤੁਸੀਂ ਗੁਰਦੁਆਰਾ ਕਰਤਾਰਪੁਰ ਸਾਹਿਬ ਪਾਕਿਸਤਾਨ ਪਹੁੰਚ ਕੇ ਵੀਡੀਓ ਕਾਲ ਵੀ ਕਰ ਸਕਦੇ ਹੋ, ਜੋ ਕਿ ਜੀਓ ਦੀ ਸਿਮ ਦਾ ਗੁਰੂ ਘਰ ਤੱਕ ਨੈਟਵਰਕ ਆਉਂਦਾ ਹੈ ਜੀ।
ਤੇਰਾ ਆਧਾਰਾ, ਹਾਥ ਦੇ ਤੂੰ ਰਾਖੈ।
ਦਰਸ਼ਨੀ ਡਿਉਢੀ ਦੇ ਬਿਲਕੁਲ ਸਾਹਮਣੇ ਇੱਕ ਆਫਿਸ ਬਣਿਆ ਹੋਇਆ ਹੈ, ਜਿੱਥੇ ਫਿਰ ਤੋਂ ਆਪਣਾ passport, E T A form check ਹੁੰਦਾ ਹੈ। ਇਸ ਤੋਂ ਬਾਅਦ ਕੋਈ ਵੀ ਚੈਕਿੰਗ ਨਹੀਂ ਹੁੰਦੀ। ਦਰਸ਼ਨੀ ਡਿਉਢੀ ਦੇ ਬਿਲਕੁਲ ਸੱਜੇ ਪਾਸੇ ਬਾਬਾ ਜੀ ਦੇ ਖੇਤ ਹਨ।
ਜਿਸ ਜਨ ਉਪਰ ਤੇਰੀ ਕਿਰਪਾ, ਤਿਸ ਕੋ ਬਿਪਨਾ ਕੋ ਭਾਖੈ।
ਦਰਸ਼ਨੀ ਡਿਉਢੀ ਪਹੁੰਚ ਕੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ ਤੋਂ ਪਹਿਲਾਂ ਕੁਝ ਜ਼ਰੂਰੀ ਹਦਾਇਤਾਂ ਦਿੱਤੀਆਂ ਜਾਂਦੀਆਂ ਹਨ। ਆਓ ਧਿਆਨ ਨਾਲ ਸੁਣਦੇ ਹਾਂ ਜੀ।
ਪਾਕਿਸਤਾਨ ਆਮਦ ਤੇ, ਗੁਰਦੁਆਰਾ ਸਾਹਿਬ ਆਮਦ ਤੇ ਆਪ ਜੀ ਕੋਲ ਜਿਹੜੇ ਕੋਈ ਪਾਸਪੋਰਟ ਕਾਗਜ਼ਾਤ ਨੇ, ਆਪਣੀ ਪਾਕਟ 'ਚ ਪਾ ਲਓ, ਆਪਣੇ ਬੈਗ 'ਚ ਪਾ ਲਓ, ਕੋਈ ਕਿਸੇ ਕਿਸਮ ਦੀ ਕੋਈ ਚੈਕਿੰਗ ਨਹੀਂ ਹੈ। ਆਪਨੇ ਜਿਹੜੇ ਕਾਰਡ ਪਾਏ ਹੋਏ ਨੇ, ਆਪ ਜੀ ਪਹਿਚਾਣ ਹੈ ਕਿ ਆਪ ਸਾਡੇ ਪ੍ਰਾਹੁਣੇ ਨੇ। ਇਹ ਕਾਰਡ ਪਹਿਨ 'ਚ ਰੱਖਣੇ ਨੇ, ਚੇਂਜ ਨਹੀਂ ਕਰਨੇ, ਗੁੰਮ ਨਹੀਂ ਕਰਨੇ। ਆਪ ਜੀ ਹੀ ਦਰਵਾਜ਼ਾ ਲੰਘਣਗੇ, ਆਪ ਦੀ ਸੱਜੀ ਸਾਈਡ ਤੇ ਜੋੜਾ ਘਰ ਹੈ, ਆਪ ਉੱਥੇ ਆਪਣੇ ਜੋੜੇ ਜਮ੍ਹਾਂ ਕਰਾਉਣਗੇ। ਜੋੜੇ ਜਮ੍ਹਾਂ ਕਰਾਉਣ ਤੋਂ ਬਾਅਦ ਅਗਰ ਆਪ ਨੇ ਹੱਥ ਧੋਣੇ ਹੋਣ, ਇਹ ਬਾਹਰ ਵਾਟਰ ਕੂਲਰ ਦੇ ਨਾਲ ਵਾਸ਼ ਬੇਸਿਨ ਲੱਗਾ ਹੈ, ਉੱਥੇ ਤੁਸੀਂ ਆਪਣੇ ਹੱਥ ਧੋ ਸਕਦੇ ਹੋ। ਅਗਰ ਆਪ ਜੀ ਕੋਲ ਕੋਈ ਵਾਧੂ ਸਮਾਨ ਹੈ ਤੇ ਇੱਥੇ ਘਰ ਬਣਿਆ, ਉੱਥੇ ਰੱਖ ਸਕਦੇ ਹੋ। ਅਗਰ ਨਾਲ ਲੈ ਕੇ ਜਾਣਾ ਚਾਹੋ ਤੇ ਨਾਲ ਵੀ ਲੈ ਕੇ ਜਾ ਸਕਦੇ ਹੋ। ਅਗਰ ਆਪ ਜੀ ਕੋਲ ਕੋਈ ਲੰਗਰ ਜਾਂ ਰਸਦ ਹੈ, ਸਾਹਮਣੇ ਲੰਗਰ ਕਾਊਂਟਰ ਲੱਗਾ ਹੋਇਆ, ਤੁਸੀਂ ਉੱਥੇ ਲੰਗਰ ਰਸਦ ਜਮ੍ਹਾਂ ਕਰਵਾ ਸਕਦੇ ਹੋ। ਲੰਗਰ ਕਾਊਂਟਰ ਦੀ ਸੱਜੀ ਸਾਈਡ ਤੇ ਸਾਹਮਣੇ ਇੱਕ ਬਰਾਮਦਾ ਹੈ, ਉੱਥੇ ਜਿਹੜਾ ਪਹਿਲਾ ਸਾਈਨ ਬੋਰਡ ਹੈ ਉਹ ਸਰੋਵਰ ਸਾਹਿਬ ਦਾ। ਆਪ ਜੀ ਸਰੋਵਰ ਸਾਹਿਬ ਜਾ ਸਕਦੇ ਨੇ, ਉੱਥੇ ਇਸ਼ਨਾਨ ਕਰ ਸਕਦੇ ਨੇ। ਗੁਰਦੁਆਰਾ ਸਾਹਿਬ ਦੀ ਜਿਹੜੀ ਮੇਨ ਬਿਲਡਿੰਗ ਹੈ, ਇਸ ਬਿਲਡਿੰਗ ਦੇ ਬਿਲਕੁਲ ਸੈਂਟਰ 'ਚ ਹੈ, ਯਾਨੀ ਕਿ ਬਿਲਕੁਲ ਦਰਮਿਆਨ 'ਚ ਹੈ। ਥੋੜ੍ਹਾ ਜਿਹਾ ਅੱਗੇ ਜਾਓਗੇ, ਗੁਰਦੁਆਰਾ ਸਾਹਿਬ ਦੇ ਦਰਸ਼ਨ ਹੋਣਗੇ। ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਖੂਹ ਸਾਹਿਬ ਨੇ, ਆਪ ਜੀ ਖੂਹ ਸਾਹਿਬ ਦੇ ਦਰਸ਼ਨ ਕਰ ਸਕਦੇ ਨੇ। ਉੱਥੇ ਅੰਮ੍ਰਿਤ ਜਲ ਹੈ ਬੋਤਲ 'ਚ ਬੰਦ, ਆਪ ਨਾਲ ਲੈ ਕੇ ਜਾ ਸਕਦੇ ਨੇ।
ਅਗਰ ਆਪਨੇ ਲੰਗਰ ਹਾਲ ਜਾਣਾ ਹੋਏ, ਜਦੋਂ ਆਪ ਜੀ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲਣਗੇ, ਆਪ ਦੀ ਖੱਬੀ ਸਾਈਡ ਉੱਤੇ ਸਾਹਮਣੇ ਇੱਕ ਡਿਉਢੀ ਹੋਏਗੀ, ਉਹਦੇ ਮੱਥੇ ਉੱਤੇ ਲਿਖਿਆ ਹੋਏਗਾ ਕਰਤਾਰਪੁਰ ਕਰਤਾ ਵਸੇ ਸੰਤਨ ਕੇ ਪਾਸ। ਉਹਦੀ ਬੈਕ ਸਾਈਡ ਤੇ ਲੰਗਰ ਹਾਲ ਹੈ, ਆਪ ਜੀ ਲੰਗਰ ਹਾਲ ਜਾ ਸਕਦੇ ਨੇ ਤੇ ਲੰਗਰ ਹਾਲ ਦੀ ਬੈਕ ਸਾਈਡ ਤੇ ਮਾਰਕੀਟ ਹੈ, ਆਪ ਜੀ ਮਾਰਕੀਟ ਵੀ ਜਾ ਸਕਦੇ ਹੋ। ਜਦੋਂ ਆਪ ਜੀ ਲੰਗਰ ਹਾਲ ਤੋਂ ਬਾਹਰ ਨਿਕਲਣਗੇ, ਉੱਥੇ ਵਾਧੂ ਜੋੜੇ ਪਏ ਹੋਣਗੇ, ਤੁਸੀਂ ਉਹ ਪਾ ਕੇ ਸੱਜੇ ਪਾਸੇ ਨੂੰ ਛੋਟਾ ਜਿਹਾ ਰਸਤਾ ਪਿੱਛੇ ਮੁੜੇਗਾ, ਉਹ ਮਾਰਕੀਟ ਦੀ ਤਰਫ ਜਾ ਰਿਹਾ ਹੋਏਗਾ। ਇੱਥੇ ਅੰਦਰ ਵਾਸ਼ਰੂਮ ਦੋ ਜਗ੍ਹਾ ਤੇ, ਇਹ ਥੋੜ੍ਹਾ ਧਿਆਨ ਰੱਖਿਓ, ਇੱਕ ਮਾਰਕੀਟ ਵਿੱਚ ਵਾਸ਼ਰੂਮ ਨੇ, ਇੱਕ ਜਿਹੜੀ ਸਾਹਮਣੇ ਵਾਈਟ ਕਲਰ ਦੀ ਚਿੱਟੇ ਰੰਗ ਦੀ ਇੱਕ ਬਰਾਮਦਾ ਨੁਮਾ ਬਿਲਡਿੰਗ ਨਜ਼ਰ ਆ ਰਹੀ ਹੈ ਬਿਲਕੁਲ ਪਾਸ, ਉਹਦੀ ਦੋਨੋਂ ਕਾਰਨਰ ਸਾਈਡ ਯਾਨੀ ਸੱਜੇ ਤੇ ਖੱਬੇ ਦੋਨਾਂ ਪਾਸੇ ਵਾਸ਼ਰੂਮ ਨੇ, ਉੱਥੇ ਵਾਧੂ ਜੋੜੇ ਮੌਜੂਦ ਨੇ, ਤੁਸੀਂ ਉਹ ਯੂਜ਼ ਕਰ ਸਕਦੇ ਹੋ। ਇੱਥੇ ਜਗ੍ਹਾ ਜਗ੍ਹਾ ਸਾਈਨ ਬੋਰਡ ਲੱਗੇ ਨੇ, ਜਿਸ ਤਰ੍ਹਾਂ ਇੱਕ ਸਾਈਨ ਬੋਰਡ ਇਹ ਸਾਹਮਣੇ ਨਜ਼ਰ ਆ ਰਿਹਾ ਹੈ, ਇਸ ਤਰ੍ਹਾਂ ਦੇ ਸਾਈਨ ਬੋਰਡ ਜਗ੍ਹਾ ਜਗ੍ਹਾ ਲੱਗੇ ਨੇ, ਆਪ ਜੀ ਇਹਨਾਂ ਤੋਂ ਹੈਲਪ ਲੈ ਸਕਦੇ ਨੇ। ਆਪ ਜੀ ਸਟੇ ਦਾ ਟਾਈਮ ਲਾਸਟ ਟਾਈਮ ਚਾਰ ਵਜੇ ਤੱਕ ਹੈ, ਪਾਕਿਸਤਾਨ ਦੇ ਚਾਰ, ਆਪ ਦੇ ਸਾਢੇ ਚਾਰ। ਅਗਰ ਆਪ ਉਸ ਤੋਂ ਪਹਿਲੇ ਜਾਣਾ ਚਾਹਣ, ਜਿਸ ਜਗ੍ਹਾ ਆਪ ਉਤਰੇ ਨੇ ਐਸੇ ਜਗ੍ਹਾ ਤੇ ਗੱਡੀਆਂ ਜਾਂਦੀਆਂ, ਆਪ ਜਾ ਸਕਦੇ ਨੇ। ਅਗਰ ਆਪਨੇ ਖੇਤੀ ਸਾਹਿਬ ਦੇ ਦਰਸ਼ਨ ਕਰਨੇ ਹੋ, ਐਸੇ ਵਾਪਸ ਆ ਕੇ ਆਪਣੇ ਜੋੜੇ ਪਾ ਕੇ ਇਹ ਨਾਲ ਹੀ ਪਿਛਲੀ ਤਰਫ ਤੋਂ ਸਾਹਮਣੇ ਰਸਤਾ ਜਾ ਰਿਹਾ, ਇਹ ਖੇਤੀ ਸਾਹਿਬ ਦੀ ਤਰਫ ਜਾ ਰਿਹਾ। ਅਗਰ ਤੁਸੀਂ ਆਪਣੇ ਜੋੜੇ ਆਪਣੇ ਸ਼ੂਜ਼ ਪਾ ਕੇ ਮਾਰਕੀਟ ਜਾਣਾ ਹੋਏ, ਇਹ ਜਿਹੜਾ ਸਾਹਮਣੇ ਰਸਤਾ ਜਾ ਰਿਹਾ, ਇਹਦਾ ਦੂਸਰਾ ਸਾਈਨ ਬੋਰਡ ਗ੍ਰੀਨ ਕਲਰ ਦਾ ਐਰੋ ਦਾ ਨਿਸ਼ਾਨ ਮਾਰਕੀਟ ਹੈ। ਤੁਸੀਂ ਇੱਥੋਂ ਵੀ ਆਪਣੇ ਜੋੜੇ ਪਾ ਕੇ ਮਾਰਕੀਟ ਜਾ ਸਕਦੇ ਹੋ, ਲੰਗਰ ਹਾਲ ਦੇ ਬਿਲਕੁਲ ਕੋਲ ਨੇੜੇ ਆ, ਉੱਥੋਂ ਵੀ ਜਾ ਸਕਦੇ ਹੋ। ਮਾਰਕੀਟ ਵਿੱਚ ਕਰੰਸੀ ਐਕਸਚੇਂਜ ਦੀ ਫੈਸਿਲਿਟੀ ਮੌਜੂਦ ਹੈ, ਤੁਸੀਂ ਕਰੰਸੀ ਐਕਸਚੇਂਜ ਕਰਵਾ ਸਕਦੇ ਹੋ। ਸਾਡੀ ਆਸ ਹੈ ਕਿ ਆਪ ਦਾ ਜਿੰਨਾ ਵੀ ਇੱਥੇ ਟਾਈਮ ਗੁਜ਼ਰੇ, ਅੱਛਾ ਤੇ ਯਾਦਗਾਰ ਗੁਜ਼ਰੇ। ਇੱਕ ਦਫਾ ਫਿਰ ਪਾਕਿਸਤਾਨ ਆਮਦ ਪਰ, ਗੁਰਦੁਆਰਾ ਸਾਹਿਬ ਆਮਦ ਪਰ welcome, ਖੁਸ਼ ਆਮਦੀਦ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅਤੇ ਨਾਲ ਹੀ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਜੀ।
ਹਾਥ ਦੇ ਤੂੰ ਰਾਖੈ, ਤੇਰੀ ਟੇਕ ਤੇਰਾ ਆਧਾਰ।
ਗੁਰਦੁਆਰਾ ਸਾਹਿਬ ਦੀ ਇਮਾਰਤ ਬਹੁਤ ਸੁੰਦਰ ਬਣਾਈ ਹੋਈ ਹੈ। ਗੁਰਦੁਆਰਾ ਦਰਬਾਰ ਸਾਹਿਬ ਦਾ ਕੁੱਲ ਰਕਬਾ ਬਿਆਲੀ ਏਕੜ ਹੋਣ ਕਰਕੇ ਜਿੰਨੀ ਮਰਜ਼ੀ ਸੰਗਤ ਆ ਜਾ ਸਕਦੀ ਹੈ। ਇੱਥੇ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਗਏ ਹਨ। ਗੁਰੂ ਨਾਨਕ ਸਾਹਿਬ ਜੀ ਦੀ ਪੂਰੀ ਕਿਰਪਾ ਸਦਕਾ ਸਾਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ।
ਓਹੋ ਸੁਖ
ਇੱਥੇ ਬਹੁਤ ਹੀ ਸੁੰਦਰ ਸਰੋਵਰ ਸਾਹਿਬ ਵੀ ਹੈ। ਅਸੀਂ ਇਸ਼ਨਾਨ ਕੀਤਾ ਅਤੇ ਇਸ ਤੋਂ ਬਾਅਦ ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਲਈ ਚੱਲ ਪਏ।
ਮਨ ਪਾਣੀ।
ਉਹ ਸੁਖ ਓਹਾ ਵਡਿਆਈ, ਜੋ ਪ੍ਰਭ ਜੀ ਮਨ ਭਾਣੀ।
ਦਰਬਾਰ ਸਾਹਿਬ ਜੀ ਦੇ ਚਾਰੇ ਪਾਸੇ ਪੱਥਰ ਲੱਗਿਆ ਹੋਇਆ। ਗਰਮੀ ਕਰਕੇ ਫਰਸ਼ ਬਹੁਤ ਜ਼ਿਆਦਾ ਗਰਮ ਸੀ। ਦਰਬਾਰ ਸਾਹਿਬ ਨੂੰ ਜਾਣ ਲਈ ਜੋ ਮੈਟ ਵਿਛਾਏ ਹੋਏ ਸਨ, ਸੇਵਾਦਾਰ ਉਹਨਾਂ ਉੱਪਰ ਵਾਰ-ਵਾਰ ਪਾਣੀ ਪਾ ਰਹੇ ਸਨ, ਜਿਸ ਜਿਸ ਨਾਲ ਦਰਸ਼ਨ ਕਰਨ ਆਈਆਂ ਸੰਗਤਾਂ ਦੇ ਪੈਰ ਨਾ ਮੱਚਣ।
ਰੰਗ ਮਾਣੀ। ਤੂੰ ਦਾਨਾ ਤੂੰ ਸਦ ਮਿਹਰਬਾਨਾ, ਨਾਮ ਮਿਲੈ ਰੰਗ ਮਾਣੀ।
ਪੌੜੀਆਂ ਚੜ੍ਹਨ ਤੋਂ ਬਾਅਦ ਬਹੁਤ ਹੀ ਸੁੰਦਰ ਦਰਬਾਰ ਸਾਹਿਬ ਬਣਿਆ ਹੋਇਆ ਹੈ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ।
ਆਤ ਦੇ ਤੂੰ ਰਾਖੈ, ਆਤ ਦੇ ਤੂੰ ਰਾਖੈ। ਜਿਸ ਜਨ ਉਪਰ ਤੇਰੀ ਕਿਰਪਾ, ਜਿਸ ਜਨ ਉਪਰ ਤੇਰੀ ਕਿਰਪਾ, ਤਿਸ ਕੋ ਬਿਪਨਾ ਕੋ ਪਾਖੈ। ਤਿਸ
ਇਸ ਪਵਿੱਤਰ ਸਥਾਨ ਤੇ ਮੁਸਲਮਾਨ ਭਾਈਚਾਰੇ ਦੇ ਲੋਕਾਂ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਚਾਦਰ ਅਤੇ ਫੁੱਲਾਂ ਨੂੰ ਦਫਨ ਕੀਤਾ ਸੀ।
ਕੋ ਪਾਖੈ। ਤੇਰੀ ਟੇਕ ਤੇਰਾ ਆਧਾਰਾ, ਆਤ ਦੇ ਤੂੰ
ਬਿਲਕੁਲ ਸਾਹਮਣੇ ਲੰਗਰ ਹਾਲ ਹੈ। ਆਓ ਆਪਾਂ ਲੰਗਰ ਛਕਦੇ ਹਾਂ।
ਆਤ ਦੇ।
ਲੰਗਰ ਹਾਲ ਵਿੱਚ ਪਾਕਿਸਤਾਨ ਦੀ ਸੰਗਤ ਸੇਵਾ ਕਰਦੀ ਹੈ। ਪੰਜਾਬ ਤੇ ਪਾਕਿਸਤਾਨ ਤੋਂ ਆਈ ਸੰਗਤ ਇਕੱਠੇ ਬਹਿ ਕੇ ਲੰਗਰ ਛਕਦੀ ਹੈ। ਗੁਰੂ ਨਾਨਕ ਸਾਹਿਬ ਜੀ ਦੀ ਮਿਹਰ ਨਾਲ ਅੱਜ ਗੁਰਦੁਆਰਾ Sri Kartarpur Sahib ਜੀ ਦਾ ਲੰਗਰ ਛਕਣ ਨੂੰ ਮਿਲਿਆ।
ਆਤ ਦੇ ਤੂੰ ਰਾਖੈ। ਚੀਤ ਆਵੈ ਤਾਂ ਸਦਾ ਦਇਆਲਾ, ਲੋਗਨ ਕਿਆ ਵਿਚਾਰੇ।
ਇਹ ਉਹ ਪਵਿੱਤਰ ਖੂਹ ਹੈ ਜਿਸ ਤੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਆਪਣੇ ਖੇਤਾਂ ਨੂੰ ਪਾਣੀ ਲਾਇਆ ਕਰਦੇ ਸਨ। ਇੱਥੋਂ ਜਲ ਵੀ ਮਿਲਦਾ ਹੈ, ਤੁਸੀਂ ਆਪਣੇ ਨਾਲ ਲੈ ਕੇ ਜਾ ਸਕਦੇ ਹੋ ਜੀ।
ਤਾਂ ਸਦਾ ਦਇਆਲਾ, ਲੋਗਨ ਕਿਆ ਵਿਚਾਰੇ।
ਗੋਲਾ ਭਾਰਤੀ ਹਵਾਈ ਸੈਨਾ ਨੇ ਉੱਨੀ ਸੌ ਇਕਹੱਤਰ ਵਿੱਚ ਦਰਬਾਰ ਸਾਹਿਬ ਨੂੰ ਨਸ਼ਟ ਕਰਨ ਲਈ ਸੁੱਟਿਆ ਗਿਆ ਸੀ, ਪਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਰਹਿਮਤ ਸਦਕਾ ਇਹ ਗੋਲਾ ਸ਼੍ਰੀ ਖੂਹ ਸਾਹਿਬ ਨੇ ਆਪਣੀ ਪਵਿੱਤਰ ਗੋਦ ਵਿੱਚ ਲੈ ਲਿਆ ਸੀ। ਗੁਰਦੁਆਰਾ ਸਾਹਿਬ ਸਮਾਧ ਮਜ਼ਾਰ ਸਾਹਿਬ ਜੀ ਨੂੰ ਨਸ਼ਟ ਹੋਣ ਤੋਂ ਬਚਾ ਲਿਆ ਸੀ।
ਬੁਰਾ ਭਲਾ ਕਹੋ ਕਿਸਨੋ ਕਹੀਐ, ਸਗਲੇ ਜੀ ਤੁਮਾਰੇ, ਸਗਲੇ ਜੀ ਤੁਮਾਰੇ। ਤੇਰੀ ਟੇਕ ਤੇਰਾ ਆਧਾਰਾ, ਹਾਥ ਦੇ ਤੂੰ ਰਾਖੈ, ਹਾਥ ਦੇ ਤੂੰ ਰਾਖੈ। ਤੇਰੀ ਟੇਕ ਤੇਰਾ ਆਧਾਰਾ, ਹਾਥ ਦੇ ਤੂੰ ਰਾਖੈ, ਹਾਥ ਦੇ ਤੂੰ ਰਾਖੈ। ਜਿਸ ਜਨ ਉਪਰ ਤੇਰੀ ਕਿਰਪਾ, ਜਿਸ ਜਨ ਉਪਰ ਤੇਰੀ ਕਿਰਪਾ, ਤਿਸ ਕੋ ਬਿਪਨਾ ਕੋ ਪਾਖੈ। ਤਿਸ ਕੋ ਬਿਪਨਾ ਕੋ ਪਾਖੈ, ਤਿਸ ਕੋ ਬਿਪਨਾ ਕੋ ਪਾਖੈ। ਤੇਰੀ ਟੇਕ ਤੇ ਹਾਥ ਦੇ ਤੂੰ ਰਾਖੈ, ਹਾਥ ਦੇ ਤੂੰ ਰਾਖੈ। ਜਿਸ ਜਨ ਉਪਰ ਤੇਰੀ ਕਿਰਪਾ, ਜਿਸ ਜਨ ਉਪਰ ਤੇਰੀ ਕਿਰਪਾ, ਤਿਸ ਕੋ ਬਿਪਨਾ ਕੋ ਪਾਖੈ। ਤਿਸ ਕੋ ਬਿਪਨਾ ਕੋ ਪਾਖੈ, ਤਿਸ ਕੋ ਬਿਪਨਾ ਕੋ ਪਾਖੈ। ਤੇਰੀ ਟੇਕ ਤੇਰਾ ਆਧਾਰਾ, ਹਾਥ ਦੇ ਤੂੰ ਰਾਖੈ, ਹਾਥ ਦੇ ਤੂੰ ਰਾਖੈ। ਤੇਰੀ ਟੇਕ ਤੇਰਾ ਆਧਾਰਾ, ਹਾਥ ਦੇ ਤੂੰ ਰਾਖੈ, ਹਾਥ ਦੇ ਤੂੰ ਰਾਖੈ। ਚੀਤ ਆਵੈ ਤਾਂ ਸਦਾ ਦਇਆਲਾ, ਲੋਗਨ ਕਿਆ ਵਿਚਾਰੇ।
ਚੀਤ ਆਵੈ ਤਾਂ ਸਦਾ ਦਇਆਲਾ, ਲੋਗਨ ਕਿਆ ਵਿਚਾਰੇ। ਬੁਰਾ ਭਲਾ ਕਹੋ ਕਿਸਨੋ ਕਹੀਐ, ਸਗਲੇ ਜੀ ਤੁਮਾਰੇ। ਬੁਰਾ ਭਲਾ ਕਹੋ ਕਿਸਨੋ ਕਹੀਐ, ਸਗਲੇ ਜੀ ਤੁਮਾਰੇ, ਸਗਲੇ ਜੀ ਤੁਮਾਰੇ। ਤੇਰੀ ਟੇਕ ਤੇਰਾ।